ਕਿਸਾਨ ਭਰਾਵੋ, ਇੱਕ ਤਰਫ ਤੇ ਪੰਜਾਬ ਸਰਕਾਰ ਜਦੋਂ ਰਿਟ ਦਾਖਲ ਕੀਤੀ ਜਗਜੀਤ ਸਿੰਘ ਡੱਲੇਵਾਲ ਜੀ ਦੇ ਹਾਲਾਤਾਂ ਬਾਰੇ, ਮੋਰਚੇ ਦੇ ਹਾਲਾਤਾਂ ਬਾਰੇ, ਮੋਰਚਾ ਚੁੱਕਣ ਵਾਸਤੇ ਸਾਡੇ ਐਡਵੋਕੇਟ ਭਰਾ ਗੁਰਮੋਹਨਪ੍ਰੀਤ ਸਿੰਘ, ਅੰਗਰੇਜ਼ ਸਿੰਘ ਤੇ ਹੋਰ ਵਕੀਲ ਭਰਾਵਾਂ ਨੇ ਜਿਹੜੀ ਮੋਰਚੇ ਦੇ ਲਈ ਪਟੀਸ਼ਨ ਦਾਇਰ ਕੀਤੀ ਸਟੇਟਸ ਜਾਣਨ ਵਾਸਤੇ, ਉਸ ਦੇ ਵਿੱਚ ਕਹਿ ਰਹੇ ਵੀ ਅਸੀਂ ਡੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ, ਅਸੀਂ ਕੋਈ ਬਲ ਪ੍ਰਯੋਗ ਨਹੀਂ ਕੀਤਾ ਤੇ ਉੱਥੇ ਬੜੇ ਸ਼ਾਂਤੀਪੂਰਨ ਤਰੀਕੇ ਨਾਲ ਸਮਾਨ ਉਠਾਇਆ ਗਿਆ। ਤੇ ਅੱਜ ਦੱਸ ਦਿੰਦੇ ਆ, ਉਹ ਪਟੀਸ਼ਨ ਤੋਂ ਬਾਅਦ ਬਹੁਤ ਸਾਰੇ ਕਿਸਾਨਾਂ ਨੂੰ ਰਿਹਾ ਕੀਤਾ ਗਿਆ। 111 ਬੀਬੀਆਂ ਸੀ ਪਟਿਆਲਾ ਜੇਲ੍ਹ ਚੋਂ ਰਿਹਾ ਕੀਤੀਆਂ, ਨਾਭਾ ਜੇਲ੍ਹ ਤੋਂ ਰਿਹਾ ਕੀਤੇ ਗਏ। ਤੇ ਇੱਕ ਤਰਫ ਤੇ ਕਿਸਾਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ, ਦੂਜੀ ਤਰਫ ਫਿਰ ਤੋਂ ਦੁਬਾਰਾ ਤੋਂ ਕਿਸਾਨਾਂ ਨੂੰ ਫੜੋ ਫੜਾਈ ਦਾ ਕੰਮ ਜਾਰੀ ਹੋ ਰਿਹਾ। ਅੱਜ ਸਵੇਰੇ ਠੀਕ 4:30 ਵਜੇ ਜਿਹੜੇ ਸਾਡੇ ਭੰਗੂ ਸਾਹਿਬ ਨੇ, ਗੁਰਿੰਦਰ ਸਿੰਘ ਭੰਗੂ, ਸ਼ੇਰੇ ਪੰਜਾਬ ਯੂਨੀਅਨ ਦੇ ਸੂਬਾ ਪ੍ਰਧਾਨ, ਉਹਨਾਂ ਦੇ ਘਰੇ ਚਮਕੌਰ ਸਾਹਿਬ ਦੇ ਵਿੱਚ ਉਹਨਾਂ ਦਾ ਨੇੜੇ ਪਿੰਡ ਹੈ, ਉੱਥੇ ਘਰੇ ਉਹਨਾਂ ਦੇ ਵੱਡੀ ਗਿਣਤੀ ਵਿੱਚ 30-40 ਪੁਲਿਸ ਵਾਲੇ ਮੁਲਾਜ਼ਮ ਜਾਂਦੇ ਆ। ਉਹਨਾਂ ਦੇ ਘਰ ਨੂੰ ਜਿਹੜਾ ਜਾ ਕੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਉਹ ਸਾਈਡ ਤੇ ਹੁੰਦੇ ਆ, ਨਹੀਂ ਫੜੇ ਜਾਂਦੇ। ਉਹਨਾਂ ਦੇ ਬੱਚੇ ਨਾਲ ਵੀ ਜਿਹੜਾ ਹੈ ਉਹਨਾਂ ਨੂੰ ਗਲਤ ਬੋਲਿਆ ਜਾਂਦਾ, ਪਰਿਵਾਰ ਨੂੰ ਗਲਤ ਬੋਲਿਆ ਜਾਂਦਾ। ਉਸੇ ਹੀ ਟਾਈਮ 5 ਵਜੇ ਦੇ ਕਰੀਬ ਤਰਨਤਾਰਨ ਦੇ ਵਿੱਚ ਕੋਟਬੁੱਢਾ ਦੇ ਵਿੱਚ ਸਾਡੇ ਸੀਨੀਅਰ ਕਿਸਾਨ ਆਗੂ, ਪੰਜਾਬ ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ, ਜਿਹੜੀ ਕਿ ਖਨੌਰੀ ਤੇ ਲਗਾਤਾਰ ਸੇਵਾਵਾਂ ਨਿਭਾ ਰਹੇ ਸੀ, ਐਸਕੇਐਮ ਨੋਨ ਪੋਲੀਟੀਕਲ ਦੇ ਸੀਨੀਅਰ ਆਗੂ ਨੇ, ਉਹਨਾਂ ਦੇ ਘਰੇ ਵੱਡੀ ਗਿਣਤੀ 'ਚ ਪੁਲਿਸ ਜਾਂਦੀ ਹੈ, ਉਹਨਾਂ ਨੂੰ ਫੜੋ ਫੜਾਈ ਵਾਸਤੇ ਜਾਂਦੀ ਹੈ। ਹੋਰ ਕਈ ਕਿਸਾਨ ਆਗੂਆਂ ਦੇ ਘਰੇ ਪੁਲਿਸ ਜਾਂਦੀ ਹੈ ਤੇ ਫਰੀਦਕੋਟ ਜ਼ਿਲ੍ਹੇ ਤੋਂ ਕਈ ਬੀਕੇਯੂ ਸਿੱਧੂਪੁਰ ਦੇ ਜਿਹੜੇ ਜ਼ਿਲ੍ਹਾ ਲੈਵਲ ਜਾਂ ਬਲਾਕ ਲੈਵਲ ਦੇ ਆਗੂ ਨੇ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਡੱਲੇਵਾਲ ਪਿੰਡ ਦੇ ਵਿੱਚ ਧਰਨਾ ਚੱਲ ਰਿਹਾ, ਉਸ ਦੇ ਵਿੱਚ ਪਿੰਡ ਨੂੰ ਸੀਲ ਕਰਕੇ, ਆਧਾਰ ਕਾਰਡ ਚੈੱਕ ਕਰਕੇ ਉਹਨਾਂ ਦੇ ਆਇਡੈਂਟੀਟੀ ਲੈ ਕੇ ਜਾਣ ਦਿੱਤਾ ਜਾ ਰਿਹਾ ਪਿੰਡ ਦੇ ਵਿੱਚ ਵੀ ਬਾਹਰ ਵਾਲਾ ਬੰਦਾ ਨਾ ਜਾ ਸਕੇ। ਤੇ ਦੂਜੇ ਬੰਨੇ ਅਸੀਂ ਖਨੌਰੀ ਮੋਰਚੇ ਤੋਂ ਡੀਆਈਜੀ ਮਨਦੀਪ ਸਿੰਘ ਸਿੱਧੂ ਦੀ ਜਿਹੜੀ ਸੁਣ ਰਹੇ ਸੀ, ਬਾਈਟ ਦੇ ਰਹੇ ਸੀ ਉਹ ਵੀ ਇੱਥੇ ਕੋਈ ਚੋਰੀ ਨਹੀਂ ਹੋਈ, ਇੱਥੇ ਬਿਲਕੁਲ ਜਿਹੜਾ ਸਮਾਨ ਸੁਰੱਖਿਅਤ ਹੈ, ਟਰਾਲੀਆਂ ਟਰੈਕਟਰ ਮਿਲ ਗਏ ਆ। ਤੇ ਉਹਨਾਂ ਨੇ ਆਪਣੀ ਗੱਲ ਵਿੱਚ ਵੀ ਸਪਸ਼ਟ ਕਰਤਾ, ਉਹ ਕਹਿੰਦੇ 650 ਦੇ ਕਰੀਬ ਟਰੈਕਟਰ ਟਰਾਲੀਆਂ ਸੀ ਤੇ ਤੁਸੀਂ 650 ਟਰੈਕਟਰ ਟਰਾਲੀਆਂ ਸੀ, 700-800 ਦੇ ਕਰੀਬ ਘਰ ਵੀ ਬਣੇ ਹੋਏ ਸੀ ਜਿਹੜੇ ਤੰਬੂਆਂ ਨਾਲ ਅਸੀਂ ਘਰ ਬਣਾਏ ਹੋਏ ਸੀ। ਮੰਨ ਲਓ 1300-1400 ਦੇ ਕਰੀਬ ਜਿਹੜੇ ਉੱਥੇ ਰਹਿਣ ਬਸੇਰੇ ਸੀ। ਤੇ ਉਹ ਕਹਿੰਦੇ ਸਾਨੂੰ 101 ਸਿਲੰਡਰ ਵੀ ਜਿਹੜੇ ਅਸੀਂ ਇਕੱਠੇ ਕੀਤੇ, ਉਹਨਾਂ ਵਿੱਚੋਂ ਜਿਹੜੇ ਕੁਝ ਲੈ ਗਏ, ਕੁਝ ਪਏ ਨੇ। ਜਦੋਂ 1300 ਘਰ ਹੋਣ ਤੇ ਕੀ 101 ਸਿਲੰਡਰਾਂ ਨਾਲ ਉਹ ਘਰ ਚੱਲਦੇ ਨੇ? ਉੱਥੇ ਸਾਬਤ ਹੁੰਦਾ ਵੀ ਕਿੰਨੇ ਸਿਲੰਡਰ ਚੋਰੀ ਹੋ ਗਏ। ਇਹ ਫਿਰ ਕਹਿੰਦੇ ਇੰਨੇ ਏਸੀ ਵੀ ਸੀ, ਇੰਨੇ ਆਹ ਵੀ ਲੈ ਗਏ, ਆਹ ਵੀ ਲੈ ਗਏ। ਮੈਂ ਸਿਰਫ ਇੱਕ ਸਿਰਸਾ ਜ਼ਿਲ੍ਹੇ ਦੇ 8 ਪਿੰਡਾਂ ਦੀ ਲਿਸਟ ਹੈ ਜਿਨ੍ਹਾਂ ਨੂੰ ਮੈਂ ਪਾਇਆ ਸੀ ਵੀ ਤੁਸੀਂ ਆਪਣਾ ਸਮਾਨ ਜਿਹੜਾ ਜਿਹੜਾ ਗਾਇਬ ਹੋਇਆ। ਸਭ ਤੋਂ ਪਹਿਲਾਂ ਜਦੋਂ ਖਨੌਰੀ ਮੋਰਚੇ ਤੋਂ ਮੋਰਚਾ ਸ਼ੁਰੂ ਹੁੰਦਾ ਹੈ, ਜਿਹੜਾ ਤੀਜਾ ਪੜਾਵ ਸੀ ਉਹ ਮਾਖਾ ਪਿੰਡ ਆ ਡੱਬਵਾਲੀ ਹਲਕੇ ਦਾ। ਮਾਖੇ ਪਿੰਡ ਦਾ ਤੰਬੂ ਲੱਗਿਆ ਹੋਇਆ ਸੀ। ਉਸ ਤੰਬੂ ਦੇ ਵਿੱਚ ਜਿੰਨਾ ਵੀ ਸਮਾਨ ਸੀ, ਸਾਰੇ ਦਾ ਸਾਰਾ ਸਮਾਨ ਹੈ ਜਿਹੜੀ ਪੰਜਾਬ ਪੁਲਿਸ ਨੇ ਆਪਣੀ ਦੇਖ ਰੇਖ ਦੇ ਵਿੱਚ ਲੁਟਵਾਇਆ ਜਾਂ ਖੁਰਦ-ਬੁਰਦ ਕੀਤਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਅੱਗੇ ਆਈਏ, ਜਿੱਥੇ ਵਨ ਵਿਭਾਗ ਖਨੌਰੀ ਦਾ ਸੀ ਦਫ਼ਤਰ, ਉਹਦੇ ਸਾਹਮਣੇ ਦਮਦਮਾ ਪਿੰਡ ਦਾ ਟੈਂਟ ਸੀ, ਉੱਥੋਂ ਚੁੱਕਿਆ। ਇਵੇਂ ਕਰਕੇ ਜਿਹੜੇ 8 ਪਿੰਡਾਂ ਦੀ ਲਿਸਟ ਆ, ਉਹਨਾਂ ਪਿੰਡਾਂ ਦੇ ਵਿੱਚ ਜੋ ਜੋ ਉਹਨਾਂ ਦਾ ਸਮਾਨ ਸੀ, ਕੌਲੀ ਗਲਾਸ ਤੋਂ ਲੈ ਕੇ ਸਿਲੰਡਰ, ਪੱਖੇ, ਚੁੱਲ੍ਹੇ ਤੱਕ ਪੂਰੇ ਦਾ ਪੂਰੀ ਡਿਟੇਲ ਹੈ ਜਿਹੜੀ ਮਨਦੀਪ ਸਿੰਘ ਸਿੱਧੂ ਜੀ ਤੁਹਾਨੂੰ ਭੇਜ ਰਹੇ ਆ। ਅਸੀਂ ਮੀਡੀਆ ਨੂੰ ਵੀ ਭੇਜਾਂਗੇ। ਜਿਹੜੇ ਵਾਹ ਵਾਹ ਹੀ ਲੁੱਟ ਰਹੇ ਨੇ ਤੇ ਅਸੀਂ ਕਿਹਨੂੰ ਸ਼ਿਕਾਇਤ ਕਰੀਏ? ਜਿਹੜੀ ਪੁਲਿਸ ਦੀ ਦੇਖ ਰੇਖ ਦੇ ਵਿੱਚ, ਜਿਹੜੀ ਪੁਲਿਸ ਨੇ ਸਾਡੇ ਮੋਰਚੇ ਨੂੰ ਲੁਟਵਾਇਆ, ਕੋਲ ਖਲੋ ਕੇ ਸਮਾਨ ਨੂੰ ਚੋਰੀ ਕਰਵਾਇਆ, ਉਸ ਪੁਲਿਸ ਨੂੰ ਦਰਖਾਸਤ ਦਈਏ? ਇਹ ਅਸੀਂ ਲਿਸਟਾਂ ਬਣਾ ਰਹੇ ਹਾਂ ਸਾਰੀਆਂ ਜਥੇਬੰਦੀਆਂ ਨੂੰ, ਜਿੰਨੇ ਵੀ ਟਰਾਲੀਆਂ ਸੀ, ਜਿੰਨਾ ਵੀ ਕੁਛ ਸੀ, ਜੋ ਕੁਛ ਮਿਲਿਆ, ਜੋ ਬਾਕੀ ਹੈ, ਕਿਉਂਕਿ ਇਹ ਜਿਹੜਾ ਸਮਾਨ ਹੈ ਇਹ ਪਿੰਡਾਂ ਨੇ ਬਾਸ ਇਕੱਠੀ ਕਰਕੇ ਪਿੰਡ ਵਾਲੀ ਸੰਗਤ ਨੇ ਦਿੱਤਾ ਹੋਇਆ ਸਮਾਨ ਹੈ, ਜਿਹੜਾ ਉਹਨਾਂ ਟਰਾਲੀਆਂ ਦੇ ਵਿੱਚ ਸੀ, ਜਿਹੜਾ ਹੁਣ ਤੰਬੂਆਂ ਦੇ ਵਿੱਚ ਸੀ। ਉਹ ਇੱਕ ਇੱਕ ਚੀਜ਼ ਦਸਾਂ ਨੌਂ ਦੀ ਕਮਾਈ ਦਾ ਕਿਸਾਨਾਂ ਦੀ ਦਾ ਇਹ ਸਮਾਨ ਹੈ। ਚਾਹੇ ਕੋਈ ਚਮਚ ਵੀ ਗੁਆਚਿਆ ਹੈ, ਚਾਹੇ ਕੋਈ ਵੱਡੀ ਤੋਂ ਵੱਡੀ ਚੀਜ਼ ਗੁਆਚੀ ਹੈ, ਇਹ ਸਾਰਾ ਕਿਸਾਨਾਂ ਦਾ ਸੀ। ਇਸ ਕਰਕੇ ਇਹ ਪੰਜਾਬ ਇੱਕ ਬੰਨੇ ਪੰਜਾਬ ਸਰਕਾਰ ਜਿਹੜੀ ਮਾਨਯੋਗ ਹਾਈ ਕੋਰਟ ਦੇ ਵਿੱਚ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੁਛ ਕਹਿ ਰਹੀ ਹੈ ਤੇ ਜਿਹੜੀ ਗਰਾਊਂਡ ਤੇ ਕੀ ਕਰ ਰਹੀ ਹੈ। ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਇਹ ਸਰਕਾਰ ਜਿਹੜੀ ਹੈ ਬਿਲਕੁਲ ਕਿਸਾਨਾਂ ਦਾ ਅੱਜ ਵੀ ਜਿਹੜਾ ਹੈ ਸ਼ੋਸ਼ਣ ਕਰ ਰਹੀ ਹੈ। ਬਹੁਤ ਸਾਰਾ ਸਮਾਨ ਬਾਰਡਰਾਂ ਤੋਂ ਚੋਰੀ ਕਰਵਾਇਆ, ਬਿਲਕੁਲ ਆਪਣੀ ਸ਼ਹਿ ਦੇ ਵਿੱਚ ਕੋਲ ਖੜੇ ਹੋ ਕੇ ਉਹਨਾਂ ਨੇ ਆਪ ਚੁਕਵਾਇਆ, ਚਾਹੇ ਸ਼ੰਭੂ ਮੋਰਚਾ ਚਾਹੇ ਖਨੌਰੀ ਮੋਰਚਾ, ਇੱਕ ਇੱਕ ਪਾਈ ਪਾਈ ਦਾ ਹਿਸਾਬ ਲਿਆ ਜਾਊਗਾ। ਸਮਾਂ ਹੈ, ਸਰਕਾਰਾਂ ਆਉਣੀ ਜਾਣੀ ਚੀਜ਼ ਹੈ, ਕੁਰਸੀ 2 ਸਾਲਾਂ ਬਾਅਦ ਫਿਰ ਬਦਲ ਜੂਗੀ, ਕਿਸਾਨ ਤੇ ਇਹੀ ਰਹਿਣੇ ਆ। ਸਾਡੀਆਂ ਮੰਗਾਂ ਦਾ ਸੰਘਰਸ਼ ਜਾਰੀ ਰਹੂਗਾ। ਇਹ ਐਮਐਸਪੀ ਖਰੀਦ ਗਰੰਟੀ ਕਾਨੂੰਨ ਦੀ ਮੰਗ ਹੈ ਜਿਹੜੀ, ਨਾਲ ਹੋਰ 12 ਮੰਗਾਂ ਨੂੰ ਲੈ ਕੇ ਜਿਹੜਾ ਅੰਦੋਲਨ ਹੈ ਉਹ ਜਾਰੀ ਹੈ। ਕਿੰਨਾ ਮਰਜ਼ੀ ਦਬਾ ਲਓ, ਕਿੰਨੇ ਮਰਜ਼ੀ ਗ੍ਰਿਫਤਾਰੀਆਂ ਕਰ ਲਓ, ਇਹ ਅੰਦੋਲਨ ਨੂੰ ਦਬਾ ਨਹੀਂ ਸਕਦੇ। ਇਸ ਕਰਕੇ ਆਹ ਲਿਸਟ ਵੀ ਜਾਰੀ ਕਰ ਰਹੇ ਹਾਂ ਤੇ ਕੱਲ ਨੂੰ ਕੋਸ਼ਿਸ਼ ਕਰਾਂਗੇ ਸਾਰੀਆਂ ਜਿੰਨੀਆਂ ਵੀ ਲਿਸਟਾਂ ਨੇ ਪਿੰਡਾਂ ਵਾਈਜ਼, ਜਿੰਨਾ ਟਰਾਲੀਆਂ ਵਾਈਜ਼, ਜਿੱਥੇ ਜਿੱਥੇ ਲੋਕੇਸ਼ਨ ਵਾਈਜ਼, ਉਹ ਸਾਰੀਆਂ ਤੁਹਾਨੂੰ ਭੇਜ ਦਾਂਗੇ ਤੇ ਦੇਖ ਲਿਓ ਚੋਰੀ ਪੁਲਿਸ ਨੇ ਕਿੱਥੇ ਕਿੱਥੇ ਕਰਵਾਇਆ ਤੇ ਤੁਸੀਂ ਆਪ ਦਰਖਾਸਤਾਂ ਲਿਖ ਲਿਓ, FIR ਕਰਨੀ ਕਰ ਲਿਓ, ਕਿਉਂਕਿ ਸਾਨੂੰ ਤੁਹਾਡੇ ਤੇ ਭਰੋਸਾ ਨਹੀਂ, ਕਿਉਂਕਿ ਤੁਸੀਂ ਕੋਲ ਖੜੇ ਹੋ ਕੇ ਵਿਸ਼ਵਾਸ 'ਚ ਲੈ ਕੇ ਆਪ ਜਿੱਥੇ ਮੀਡੀਆ ਦੇ ਕੈਮਰੇ ਨਹੀਂ ਜਾ ਸਕਦੇ, ਜਿੱਥੇ ਕਿਸਾਨ ਨਹੀਂ ਜਾ ਸਕਦੇ, ਉੱਥੇ ਤੁਸੀਂ ਚੋਰਾਂ ਨੂੰ ਨਾਲ ਲਿਜਾ ਕੇ ਚੋਰੀ ਕਰਵਾਇਆ। ਇਹ ਸਾਰੇ ਦਾ ਸਾਰਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਫੇਲੀਅਰ ਹੈ ਤੇ ਜਿਹੜਾ ਧੱਕਾ ਕੀਤਾ, ਜਿਹੜਾ ਪਿੱਠ 'ਚ ਛੁਰਾ ਘੋਪਿਆ, ਉਹਦਾ ਕਿਸਾਨ ਸਮਾਜ ਰਹਿੰਦੀ ਦੁਨੀਆ ਤੱਕ ਤੁਹਾਡੇ ਤੋਂ ਹਿਸਾਬ ਮੰਗਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।